ਤੁਹਾਡੇ ਕੱਪੜੇ ਉਤਾਰਨੇ ਆ ਸਾਰੇ, ਫਿਰ ਤੁਹਾਨੂੰ ਮੂਧਾ ਪਾਉਣਾ, ਫਿਰ ਤੁਹਾਡੇ ਤੇ ਚੜ੍ਹਨਾ ਉਹਨਾਂ ਨੇ।
ਇੰਨੇ ਇਨੋਸੈਂਟ ਸੀ।
ਇੰਨੇ, ਹਾਂ, ਇੰਨੇ ਮਾਸੂਮ ਲੋਕ ਸੀ।
ਮਾਸੂਮ ਸੀ।
ਮਾਸੂਮ ਸੀ। ਉਹਨਾਂ ਦੀ ਮਾਸੂਮੀਅਤ ਉਹਨਾਂ ਦਾ ਘਾਣ ਕਰਵਾਇਆ। ਅੱਜ ਉਹਨਾਂ ਨੂੰ ਕ੍ਰਾਈਮ ਚ ਪਾਤਾ। ਔਰ ਕਰੋੜਾਂ ਦੀ ਗਿਣਤੀ 'ਚ ਕੋਰਟਾਂ ਦੇ ਵਿੱਚ ਮੁਕੱਦਮੇ ਪਏ ਆ। ਸੁਪਰੀਮ ਕੋਰਟ ਵੀ ਮੰਨਦੀ ਹੈ ਵੀ 5.5 ਕਰੋੜ ਤੋਂ ਵੱਧ ਮੁਕੱਦਮੇ ਪੈਂਡਿੰਗ ਪਏ ਆ। ਤੁਸੀਂ ਹਿਸਾਬ ਲਾ ਲਓ, ਜਿਹੜੇ ਬੰਦੇ ਦੇ ਦੇਸ਼ 5.5 ਕਰੋੜ ਮੁਕੱਦਮਾ ਪੈਂਡਿੰਗ ਪਿਆ ਹੋਵੇ, ਫਿਰ ਇੱਕ ਮੁਕੱਦਮੇ ਦੇ ਦੋ ਬੰਦੇ ਤਾਂ ਹੁੰਦੇ ਆ ਨਾ, ਤੇ 11 ਕਰੋੜ ਹੋ ਗਏ। ਇੱਕ ਬੰਦੇ ਦੇ ਚਾਰ ਪੰਜ ਜੀਆਂ ਦਾ ਪਰਿਵਾਰ ਹੁੰਦਾ ਹੈ, ਤੇ 11 ਨੂੰ 5 ਨਾਲ ਗੁਣਾ ਕਰ ਲਓ, 55 ਕਰੋੜ ਭਾਰਤੀ ਤੁਹਾਡੇ ਮੁਕੱਦਮੇਬਾਜ਼ੀ ਵਿੱਚ ਅਦਾਲਤਾਂ ਧੱਕੇ ਖਾਂਦਾ ਫਿਰਦਾ।
ਅਦਾਲਤਾਂ 'ਚ ਤੁਰਿਆ ਫਿਰਦਾ।
ਔਰ ਤੁਹਾਨੂੰ ਇੱਕ ਵਾਰੀ ਝੂਠਾ ਸੱਚਾ 23-24 ਦੇ ਕੇਸ 'ਚ ਪਾ ਦੇਣ, ਤੁਹਾਡੇ ਘਰ ਦਾ 10-5 ਲੱਖ ਰੁਪਇਆ ਸਹਿਜੇ ਲੱਗ ਜੂ, ਕਿਉਂਕਿ ਜਦੋਂ ਤੁਸੀਂ ਥਾਣੇ ਸੱਦਣਾ, ਤੁਹਾਨੂੰ ਨੰਗੇ ਕਰਨਾ। ਦੇਖੋ ਕਮਾਲ ਨਹੀਂ? ਜਿਹਨੂੰ ਤੁਸੀਂ ਡਿਸਪਲਿਨਰੀ ਅਨੁਸ਼ਾਸਨੀ ਤਾਕਤ ਕਹਿੰਦੇ ਹੋ, ਉਹਨਾਂ ਤੁਹਾਨੂੰ ਗੈਰ ਮਨੁੱਖੀ ਇਨਹਿਊਮਨ ਬਿਹੇਵੀਅਰ ਦੇ ਕੇ, ਵਰਤਾਰੇ ਦੇ ਨਾਲ ਤੁਹਾਡੇ ਕੱਪੜੇ ਉਤਾਰਨੇ ਆ ਸਾਰੇ, ਫਿਰ ਤੁਹਾਨੂੰ ਮੂਧਾ ਪਾਉਣਾ, ਫਿਰ ਤੁਹਾਡੇ ਤੇ ਚੜ੍ਹਨਾ ਉਹਨਾਂ ਨੇ। ਫਿਰ ਜਦੋਂ ਤੁਸੀਂ ਚੜ੍ਹ ਗਏ ਤੇ ਬੰਦਾ ਵੀ ਚੀਕ ਤਾਂ ਮਾਰੂਗਾ। ਜੇ ਇੱਕ ਸਧਾਰਨ ਬੰਦਾ ਉਹਦੇ ਮਤਲਬ 6 ਫੁੱਟ ਦਾ ਉੱਚਾ ਵਾ ਤੇ ਕੁਇੰਟਲ ਭਾਰ ਵਾਲਾ ਬੰਦਾ ਉੱਤੇ ਚੜ੍ਹ ਜੇ ਤੇ ਫਿਰ ਉਹਦਾ ਹਾਲ ਕੀ ਹੁੰਦਾ? ਉਹ ਫਿਰ ਜਿਹੜਾ ਘਰੇ ਪੈਸਾ ਹੁੰਦਾ, ਕਰਜ਼ਾ ਚੱਕ ਕੇ, ਉਧਾਰਾ ਲੈ ਕੇ, ਵਿਆਜ ਤੋਂ ਲੈ ਕੇ ਤੇ ਉਹਨੂੰ ਪੈਸੇ ਦਿੰਦਾ, ਕੋਈ 2 ਲੱਖ, ਕੋਈ 4 ਲੱਖ, ਕੋਈ 5 ਲੱਖ। ਜਿੰਨੇ ਮੁਕੱਦਮੇ ਨੇ, ਸਾਰੇ ਮੁਕੱਦਮੇ 'ਚ ਪੈਸੇ ਚੱਲਦੇ ਨੇ। ਇਹ ਵੀ ਨਾਲ ਹੈ, ਮੁਕੱਦਮੇ 'ਚ ਕਿਹਦਾ ਨਾਂ ਪਾਉਣਾ, ਇਹਦੇ ਵੀ ਪੈਸੇ, ਕਿਹਨੂੰ ਕੱਢਣਾ, ਇਹਦੇ ਵੀ ਪੈਸੇ, ਅਦਾਲਤਾਂ 'ਚ ਲਿਜਾਣਾ, ਇਹਦੇ ਵੀ ਪੈਸੇ, ਨਹੀਂ ਲਿਜਾਣਾ, ਇਹਦੇ ਵੀ ਪੈਸੇ। ਕਿਹੜਾ ਕਾਨੂੰਨ ਹੈ ਇਹਨਾਂ ਨੂੰ? ਕਿਉਂਕਿ ਲੋਕਾਂ ਨੂੰ ਨਹੀਂ ਪਤਾ ਇਹ ਚੱਲ ਰਿਹਾ। ਮੈਂ ਅਫਸਰ ਰਿਹਾ, ਮੈਨੂੰ ਪਤਾ, ਮੈਂ ਇਹਨਾਂ ਗੱਲਾਂ ਦੇ ਵਿੱਚ ਰਿਹਾ, ਮੈਨੂੰ ਪਤਾ ਕੀ ਕਰਤੂਤਾਂ ਹੁੰਦੀਆਂ ਰਹੀਆਂ। ਅਸੀਂ ਇਹਦਾ ਵਿਰੋਧ ਕਰਦੇ ਵੀ ਗੱਲ ਗਲਤ ਆ, ਓਏ ਇਹ ਨਹੀਂ ਹੋਣ ਲੱਗਿਆ, ਇਹ ਨਹੀਂ ਹੋਣ ਲੱਗਿਆ, ਅਸੀਂ ਪੈ ਜਾਂਦੇ। ਉਹ ਅਜੇ ਆਪਾਂ ਕੀ ਲੈਣਾ ਯਾਰ, ਇੱਕ ਬੰਦਾ ਨਹੀਂ ਮੰਨਦਾ, ਆਪਣੇ ਕੋਲ ਹੋਰ ਬਥੇਰੀ ਲੰਡੂ ਫੌਜ ਆ, ਉਹਨਾਂ ਤੋਂ ਕੰਮ ਲਓ। ਉਹਨਾਂ ਤੋਂ ਕੰਮ ਲੈਂਦੇ ਸੀ, ਨਾਲੇ ਉਹ ਸਰ ਸਰ ਕਰਦੇ ਸੀ, ਨਾਲੇ ਸਲਾਮ ਕਰਦੇ ਸੀ ਤੇ ਨਾਲੇ ਪੈਸੇ ਕਮਾਉਂਦੇ ਸੀ, ਨਾਲੇ ਸਰਕਾਰ ਦੇ ਅੰਕੜੇ ਪੂਰੇ ਕਰਦੇ ਸੀ ਵੀ ਤੇਰੇ ਵੀ ਪਿਛਲੇ ਮਹੀਨੇ 11 ਕੇਸ ਸੀ, ਐਤਕੀਂ ਅੱਠ ਕਿਵੇਂ ਰਹਿ ਗਏ, 11 ਕਿਉਂ ਨਹੀਂ ਹੋਏ? ਆਹ ਵੀ ਨਾਲ ਹੈ। ਇਹ ਨਹੀਂ ਕਹਿੰਦੇ ਵੀ ਪਿਛਲੇ ਮਹੀਨੇ 10 ਸੀ, ਐਤਕੀਂ ਫਿਰ ਤੇਰਾ ਕ੍ਰਾਈਮ ਤਾਂ ਘਟਿਆ ਹੀ ਨਹੀਂ, ਤੇਰੇ 11 ਕਿਵੇਂ, ਇਹਦਾ ਮਤਲਬ ਕ੍ਰਾਈਮ ਵਧਿਆ। ਜੇ ਨਹੀਂ ਹੋਇਆ ਤਾਂ ਫਿਰ ਤੂੰ ਕੰਮ ਨਹੀਂ ਕੀਤਾ। ਦੋਨੇ ਪਾਸੇ ਵੇਖੋ ਲੌਜਿਕ ਵੀ ਪਿਛਲੇ ਵਾਰੀ ਤੇਰੇ ਇੰਨੇ ਕੇਸ ਸੀ 20, ਠੀਕ ਹੈ ਜੀ, ਹਾਂ, 25 ਕਰਤੇ, ਇਹਦਾ ਮਤਲਬ ਕ੍ਰਾਈਮ ਵਧ ਗਿਆ ਨਾ। ਉਹਨੇ ਕਹਿਣਾ, ਜੇ ਨਹੀਂ ਕ੍ਰਾਈਮ ਹੋਣ ਦਿੱਤਾ, ਆਖਣੇ ਕੀ ਗੱਲ ਬਈ ਤੇਰੇ ਕੇਸ ਨਹੀਂ ਵਧੇ?
ਉਹੀ ਬੰਦਾ ਹੈ। ਲੌਜਿਕ ਆਹ ਹੈ, ਆਹ ਤਰਕ ਹੈ ਇਹਨਾਂ ਦਾ। ਜਿਹੜਾ ਆਹ ਤਰਕ ਹੋਵੇ, ਉੱਥੇ ਲੋਕਾਂ ਦਾ ਭਲਾ ਕਿਵੇਂ ਹੋ ਸਕਦਾ ਹੈ? ਮੇਰਾ ਖਿਆਲ ਤਾਂ ਨਹੀਂ ਹੋ ਸਕਦਾ। ਜੇ ਬਾਕੀ ਸਿਰੇ ਕਿਸੇ ਜਿਹੜਾ ਪੰਜਾਬ ਸਰਕਾਰ ਦਾ ਜਾਂ ਹਿੰਦ ਸਰਕਾਰ ਦਾ ਕੋਈ ਵੀ ਮੁਲਾਜ਼ਮ, ਅਧਿਕਾਰੀ, ਚੀਫ ਸੈਕਟਰੀ ਤੋਂ ਲੈ ਕੇ, ਹਿੰਦ ਸਰਕਾਰ ਦੇ ਚੀਫ ਸੈਕਟਰੀ ਤੋਂ ਲੈ ਕੇ ਪੰਜਾਬ ਸਰਕਾਰ ਦੇ ਚੀਫ ਸੈਕਟਰੀ ਤੱਕ ਕੋਈ ਵੀ ਬੰਦਾ ਆ ਕੇ ਮੇਰੇ ਨਾਲ ਗੱਲ ਕਰ ਸਕਦਾ, ਮੈਂ ਉਹਦੀ ਤਸੱਲੀ ਕਰਾ ਦੂੰ। ਮੈਨੂੰ ਪਤਾ ਇਹਨਾਂ ਦੀ ਕਿੰਨੀ ਕੁ ਕੁਆਲੀਫਿਕੇਸ਼ਨ ਹੁੰਦੀ ਹੈ, ਜਾਂ ਇਹ ਨਕਲਾਂ ਮਾਰ ਕੇ ਪਾਸ ਹੁੰਦੇ ਨੇ, ਜਾਂ ਸਿਫਾਰਸ਼ ਲਾ ਕੇ ਪਾਸ ਹੁੰਦੇ ਨੇ, ਜਾਂ ਰਿਸ਼ਵਤ ਦੇ ਕੇ ਪਾਸ ਹੁੰਦੇ ਨੇ, ਤੇ ਮਗਰੋਂ ਆ ਕੇ ਫਿਰ ਇਹ ਭ੍ਰਸ਼ਟਾਚਾਰ ਵੀ ਕਰਦੇ ਨੇ। ਭਾਰਤ ਦੀ ਬਿਊਰੋਕ੍ਰੇਸੀ ਹੈ ਨਾ ਜਿਹੜੀ, ਜਿਹਨੂੰ ਅਫਸਰਸ਼ਾਹੀ ਕਹਿੰਦੇ ਆਪਾਂ, ਅਫਸਰਸ਼ਾਹੀ ਤਾਂ ਕਾਹਦਾ, ਨੌਕਰੀ ਤੰਤਰ ਹੈ ਇਹ। ਸਭ ਤੋਂ ਵੱਧ ਭ੍ਰਸ਼ਟਾਚਾਰ ਦੇ ਵਿੱਚ ਲਿਪਤ ਨੇ। ਇਹਨਾਂ ਨੂੰ ਕਦੇ ਇਹਨਾਂ ਦੀ ਆਤਮਾ ਨੇ ਇਹਨਾਂ ਦੇ ਕਦੇ ਉਹ ਨਹੀਂ ਮਾਰਿਆ, ਝੰਜੋੜਿਆ ਨਹੀਂ ਵੀ ਮੈਂ ਆਹ ਕੀ ਕੰਮ ਕਰਦਾ, ਕਿਉਂਕਿ ਕਲੱਬਾਂ 'ਚ ਬੈਠੇ ਨੱਚਦੇ ਆ, ਗਾਉਂਦੇ ਆ, ਟਾਈ ਲਾ ਕੇ।
ਝੰਜੋੜਿਆ ਨਹੀਂ।
ਜਿਹਨਾਂ ਲੋਕਾਂ ਦੀ ਪਰਸਨੈਲਿਟੀ ਬਣਦੀ ਹੋਵੇ, ਕਰੈਕਟਰ ਤੇ ਕੈਲੀਬਰ ਤੇ ਕੁਆਲੀਫਿਕੇਸ਼ਨ ਉਹਨਾਂ 'ਚ ਹੋਵੇ ਨਾ, ਪੈਂਟ ਕੋਟ ਤੇ ਟਾਈ ਲਾ ਕੇ ਪਰਸਨੈਲਿਟੀ ਬਣਦੀ ਹੋਵੇ, ਉਹਨਾਂ ਨੇ ਕੰਮ ਕੀ ਕਰਨਾ ਹੈ?
ਦੋਸਤੋ, ਇਹ ਸੀ ਸਾਡੇ ਨਾਲ ਬਾਪੂ ਬਲਕੌਰ ਸਿੰਘ ਜੀ, ਜਿਨ੍ਹਾਂ ਨਾਲ ਤਕਰੀਬਨ ਆਪਾਂ ਹਰ ਟੌਪਿਕ ਟੱਚ ਕੀਤਾ। ਤੁਹਾਨੂੰ ਬਾਪੂ ਬਲਕੌਰ ਸਿੰਘ ਦੇ ਬਿਆਨ ਕਿੱਦਾਂ ਦੇ ਲੱਗੇ, ਉਹਨਾਂ ਦੇ ਵਿਚਾਰ ਕਿੱਦਾਂ ਦੇ ਲੱਗੇ? ਮੇਰਾ ਨੰਬਰ 9872303604, ਇੱਕ ਵਾਰੀ ਫਿਰ ਰਿਪੀਟ ਕਰ ਰਿਹਾ, 9872303604। ਮੈਨੂੰ ਮੇਰੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਬਾਪੂ ਬਲਕੌਰ ਸਿੰਘ ਦੇ ਵਿਊਜ਼ ਕਿੱਦਾਂ ਦੇ ਲੱਗੇ। ਕੀ ਤੁਸੀਂ ਬਾਪੂ ਬਲਕੌਰ ਸਿੰਘ ਦੇ ਵਿਚਾਰਧਾਰਾ ਨਾਲ ਸਹਿਮਤ ਹੋ? ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.